ਆਹ ਗੋਲ ਦਾਇਰੇ ਵਿੱਚ ਜੋ ਤੁਸੀਂ ਸੈਲ ਸਬੀਲੇ ਗੱਭਰੂ ਦੀ ਤਸਵੀਰ ਦੇਖ ਰਹੇ ਹੋ, ਇਹ ਪਿੰਡ ਕੌਰਿਆਣੇ ਦੇ ਨਿਰਮਲ ਸਿੰਘ ਸੁਪੁੱਤਰ ਗੁਰਵਿੰਦਰ ਸਿੰਘ ਦੀ ਹੈ, ਜਿਸ ਦੀ ਕਿ ਪਿਛਲੇ ਦਿਨੀ ਚਿੱਟੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਇਸ ਮੌਤ ਦੇ ਪਿੱਛੇ ਕੀ ਕਾਰਨ ਹਨ, ਕੀ ਕਾਰਨ ਬਣੇ ਇਸ ਨੌਜਵਾਨ ਗੱਭਰੂ ਦਾ ਸਦੀਵੀ ਵਿਛੋੜਾ ਦੇਣ ਲਈ, ਇਹ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਭੈਣ, ਉਹਨਾਂ ਦੇ ਪਿਤਾ ਤੇ ਹੋਰ ਰਿਸ਼ਤੇਦਾਰਾਂ ਕੋਲੋਂ।
ਬੇਟਾ ਤੁਹਾਡਾ?
ਸੰਦੀਪ ਕੌਰ।
ਕੀ ਮਾਮਲਾ ਹੋਇਆ ਸੀ ਤੁਹਾਡੇ ਬ੍ਰਦਰ ਦੀ ਕੀ ਡੈਥ ਹੋਈ? ਕੀ ਮਾਮਲਾ, ਪਿੰਡ ਕਿਹੜਾ?
ਸਹੁਰਿਆਂ ਨੂੰ।
ਕੀ ਮਾਮਲਾ ਹੋਇਆ?
ਡਰੱਗਜ਼ ਲੈਂਦੇ ਸੀ।
ਕੀ ਨਾਂ ਸੀ ਤੇ ਭਰਾ ਦਾ ਤੁਹਾਡਾ?
ਨਿਰਮਲ ਸਿੰਘ।
ਛੋਟਾ ਸੀਗਾ?
ਹਾਂਜੀ।
ਕਿੰਨਾ ਪੜਿਆ ਸੀ?
ਟੈਂਥ ਕੀਤੀ।
ਤੇ ਇਕੱਲਾ ਹੀ ਭਰਾ ਸੀ ਤੁਹਾਡੇ?
ਹਾਂਜੀ।
ਕੀ ਮਤਲਬ ਵਾਪਰਿਆ ਉਹਨਾਂ ਪਾਪਾ ਨਾਲ?
ਬਸ ਇਹ ਓਵਰਡੋਜ਼ ਲੈ ਗਿਆ ਨਸ਼ੇ ਦੀ। ਪਹਿਲਾਂ ਵੀ ਨਸ਼ਾ ਰੈਗੂਲਰ ਕਰਦਾ ਸੀ ਸੱਤ ਮਹੀਨਿਆਂ ਤੋਂ, ਉਹਦੇ ਕਾਰਨ ਵੀਕ ਹੋ ਗਿਆ। ਬਸ ਮਲੇਰੀਆ ਵਗੈਰਾ, ਟਾਈਫਾਇਡ ਵਗੈਰਾ ਹੋ ਗਿਆ ਸੀਗਾ।
ਪਿੰਡ 'ਚ ਕਿੰਨਾ ਕੁ ਵਿਕਦਾ ਸੀ?
ਬਹੁਤ ਹੀ ਵਿਕਦਾ ਹੋਊਗਾ ਜੀ, ਕਾਫੀ ਮੌਤਾਂ ਹੋ ਗਈਆਂ, ਸਾਰੀਆਂ ਚਿੱਟੇ ਕਾਰਨ ਹੀ ਹੋਈਆਂ।
ਤੇ ਹੁਣ ਤੁਸੀਂ ਕੌਣ ਜ਼ਿੰਮੇਵਾਰ ਮੰਨਦੇ ਹੋ, ਕਿਹੜਾ ਇੱਥੇ ਕੋਈ ਨਾਂ ਲੈਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਜਿੰਨਾ ਕੁ ਸੁਣਿਆ ਤੇ ਜਿੰਨਾ ਕੁ ਸਾਡੇ ਸਾਹਮਣੇ ਆਇਆ ਤਾਂ ਤੇ ਜੱਗੂ ਨਾਂ ਦਾ ਬੰਦਾ ਜੀ, ਜੋ ਫੋਨ ਜਿਹੜਾ ਫੋਨ ਕਰਦਾ ਸੀ ਰੋਜ਼ ਹੀ, ਉਹੀ ਬੁਲਾਉਂਦਾ ਸੀਗਾ। ਹਾਂਜੀ, ਉਹਨੇ ਸਾਡਾ ਘਰ ਖਰਾਬ।
ਹੁਣ ਮੰਗ ਕੀ ਕਰਦੇ ਹੋ ਬੇਟਾ ਤੁਸੀਂ?
ਮੰਗ ਤਾਂ ਇਹੀ ਕਰਦੇ ਆ ਜੀ ਵੀ ਅੱਗੇ ਤੋਂ ਕਿਸੇ ਦਾ ਹੋਰ ਨਾ ਪੁੱਤ ਮਰੇ, ਕਿਸੇ ਦਾ ਘਰ ਨਾ ਉਜੜੇ, ਉਹਨੂੰ ਰੋਕਿਆ ਜਾਵੇ, ਕੰਟਰੋਲ ਕੀਤਾ ਜਾਵੇ।
ਰਾਜਾ ਸਿੰਘ।
ਫਿਰ
ਹਾਂਜੀ।
ਔਰ ਇਹ ਕੀ ਹੋਇਆ ਮਤਲਬ
ਨਿਰਮਲ। ਇਹ ਜੀ ਆਹੀ ਸੀ ਬਸ, ਮੰਨ ਲਓ ਜਿਵੇਂ ਹੁਣ ਚੱਲੀ ਜਾਂਦਾ ਸਮਾਜ, ਜਵਾਕਾਂ ਨਾਲ ਮਹਿਫਲ ਸੀਗੀ, ਚਿੱਟਾ ਕਰਨ ਲੱਗ ਗਿਆ, ਘਰਦਿਆਂ ਨੇ ਕੰਟਰੋਲ ਨਹੀਂ ਕਰਿਆ ਤੇ ਚਿੱਟੇ ਦੀ ਵਜ੍ਹਾ ਦੇ ਨਾਲ ਇਹ ਇਹਦੀ ਡੈਥ। ਘਰੋਂ ਕਮਜ਼ੋਰੇ ਆ ਜੀ, ਘਰੋਂ ਕਮਜ਼ੋਰਿਆਂ ਦੀ ਵਜ੍ਹਾ ਨਾਲ ਇਹ ਇਹ ਸੀ ਗੱਲ ਆ ਵੀ ਐ ਮੰਨੋ ਵੀ ਜੇ ਕੋਈ ਇਹਨਾਂ ਨੂੰ ਕੋਈ ਸਰਕਾਰ ਕੰਨੀਓਂ ਕੁਛ ਮਿਲ ਜਾਂਦਾ ਤਾਂ ਬਹੁਤ ਚੰਗੀ ਗੱਲ ਸੀ, ਘਰ ਖਾਲੀ ਹੋ ਜਾਂਦਾ।
ਮੁੰਡਾ ਇਕੱਲਾ ਹੀ ਮੁੰਡਾ ਇਕੱਲਾ ਹੀ ਸੀਗਾ ਜੀ?
ਮੁੰਡਾ ਕੱਲਾ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਕਿ ਅੱਗੇ ਨਾ ਕੋਈ ਹੋਰ ਹੁੰਦਾ ਇਹ ਤਾਂ ਨਹੀਂ?
ਹਾਂ, ਕਹਿਣਾ ਚਾਹੁੰਦੇ ਹਾਂ ਜੀ, ਬਿਲਕੁਲ ਕਹਿਣਾ ਚਾਹੁੰਦੇ ਹਾਂ। ਸਰਕਾਰ ਨੂੰ ਇਹ ਕਹਿੰਦੇ ਆ ਵੀ ਇਹ ਚਿੱਟੇ ਨੂੰ ਬੰਦ ਕਰਾਵੇ ਸਰਕਾਰ। ਜਿਹੜੇ ਕੋਈ ਕੱਲੇ ਕੱਲੇ ਮੁੰਡੇ ਧੀਆਂ ਪੁੱਤ ਮਰ ਗਏ, ਇਹਨਾਂ ਨੂੰ ਕੁਛ ਨਾ ਕੁਛ ਸਰਕਾਰ ਸਹੂਲਤਾਂ ਦੇਵੇ, ਕੋਈ ਆਪਦੇ ਮਾਂ ਪਿਓ ਨੂੰ ਸੁੱਖ ਮਿਲ ਜੇ, ਕਿਸੇ ਲੋਟ ਕੋਈ ਮੁਆਵਜ਼ਾ ਦੇਵੇ, ਕੋਈ ਪੈਸਾ ਦੇਵੇ, ਬੀਮਾ ਦੇਵੇ, ਕੁਛ ਵੀ ਦੇਵੇ।
ਕੀ ਨਾਮ ਤੁਹਾਡਾ ਜੀ?
ਗੁਰਵਿੰਦਰ ਸਿੰਘ ਜੀ।
ਗੋਬਿੰਦਰ ਸਿੰਘ, ਕੀ ਮਾਮਲਾ ਹੋਇਆ ਤੁਹਾਡਾ ਬੱਚੇ ਦੀ death?
ਵੀ ਜੀ ਮੈਂ ਤਾਂ ਕੋਲੇ ਸੀ ਨਹੀਂ, ਮੈਂ ਤਾਂ ਪਿਆ ਸੀਗਾ।
ਹਾਂ।
ਆ ਚਾਚਾ ਸੀ ਕੋਲੇ।
ਹਾਂ।
ਹਾਂਜੀ।
ਕੀ ਹੋਇਆ ਤੁਸੀਂ ਦੇਖਿਆ?
ਹੁਣ ਕੀ ਕਹਿ ਸਕਦੇ ਹਾਂ ਜੀ।
ਹਾਂ।
ਨਸ਼ਾ ਨੁਸ਼ਾ ਕਰਦਾ ਸੀ?
ਹਾਂਜੀ।
ਕੀ ਕਰਦਾ ਸੀ?
ਆਹ ਗੋਲੀਆਂ ਜਿਹੀਆਂ ਖਾਂਦਾ ਸੀ।
ਚਿੱਟਾ ਵੀ ਲਾ ਲੈਂਦਾ ਸੀ?
ਨਹੀਂ, ਚਿੱਟਾ ਤਾਂ ਨਹੀਂ, ਗੋਲੀਆਂ ਜ਼ਰੂਰ।
ਨਹੀਂ ਲਾਉਂਦਾ। ਅੱਛਾ।
ਹਾਂ।
ਉਹਨਾਂ ਲਾਉਂਦਾ ਸੀ।
ਹੈਂ ਹੂੰ।
ਹੁਣ ਇਹ ਤਾਂ ਮੁੰਡਾ ਤਾਂ ਮਰ ਗਿਆ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਹਾਂਜੀ, ਵੀ ਇਹਨੂੰ ਬੰਦ ਕਰੋ।
ਚਿੱਟੇ ਨੂੰ?
ਹਾਂਜੀ, ਵੀ ਕੋਈ ਹੋਰ ਉਹ ਹੋਊਗਾ ਜੀ।
ਅੱਛਾ।
ਹਾਂਜੀ।
ਮੰਗ ਕਰਦੇ ਹੋ ਕੋਈ ਮੁਆਵਜ਼ਾ ਵੀ ਦੇਣਾ ਚਾਹੀਦਾ?
ਹਾਂਜੀ, ਮਾ ਕੋਈ ਮਿਲ ਸਕਦਾ।
ਕੀ ਨਾਂ ਤੁਹਾਡਾ?
ਮੇਰਾ ਨਾਮ ਮਤਾਬ ਸਿੰਘ ਹੈ ਜੀ, ਪਿੰਡ ਕੌਰਿਆਣਾ ਜੀ।
ਕੀ ਹੋਇਆ ਅਮਤਾਰ ਸਿੰਘ?
ਇਹ ਮੇਰੇ ਚਾਚਾ ਜੀ ਦਾ ਲੜਕਾ ਸੀਗਾ ਜੀ। ਇਹਦੀ ਚਿੱਟੇ ਦੇ ਕਾਰਨ ਜਿਹਦੀ ਡੈਥ ਹੋਈ ਹੈ ਜੀ ਕੱਲ੍ਹ। ਤੇ ਮਤਲਬ ਸਾਡੇ ਪਿੰਡ 'ਚ ਬਹੁਤ ਬੁਰਾ ਹਾਲ ਹੈ ਚਿੱਟੇ ਨਾਲ ਜੀ।
ਪਤਾ ਵੀ ਰਿਹਾ?
ਬਹੁਤ ਜ਼ਿਆਦਾ ਵਿਕ ਰਿਹਾ ਜੀ। ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ, ਕੋਈ ਸਰਕਾਰ ਦਾ ਧਿਆਨ ਨਹੀਂ ਹੈਗਾ ਇਹਦੇ ਵੱਲ ਜੀ। ਬਹੁਤ ਬੁਰਾ ਹਾਲ ਹੈ, ਹਰੇਕ ਪਿੰਡ ਪਿੰਡ ਹੀ ਮੰਨ ਲਓ ਡੈਥਾਂ ਡੇਲੀ ਵਾਂਗੂ ਹੀ ਹੁੰਦੀਆਂ ਨੇ।
ਕਿੰਨੀ ਉਮਰ ਸੀ ਮੁੰਡੇ ਦੀ?
ਬਾਈ ਤੇਈ ਸਾਲ ਦਾ ਮੁੰਡਾ ਸੀਗਾ ਜੀ।
ਤੇ ਇਕੱਲਾ ਹੀ ਸੀ ਆਪਣੇ ਮਾਂ?
ਇਕੱਲਾ ਸੀਗਾ ਜੀ।
ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਤਾਂ ਇਹੀ ਹੈ ਜੀ, ਮੰਨ ਲਓ ਜਿਹੜਾ ਕੋਈ ਇਹੋ ਜਿਹਾ ਕੰਮ ਕਰਦਾ ਜੀ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇ ਜੀ। ਸਰਕਾਰਾਂ ਇਸ ਕੰਮ ਵੱਲ ਧਿਆਨ ਦੇਣ ਜੀ। ਸਾਡਾ ਛੋਟਾ ਭਾਈ ਹੈ ਜਿਹੜਾ, ਉਹ ਸਾਥੋਂ ਦੂਰ ਹੋ ਗਿਆ ਜੀ। ਬਹੁਤ ਸਾਡਾ ਵੱਡਾ ਨੁਕਸਾਨ ਹੋਇਆ ਇਸ ਪਰਿਵਾਰ ਨੂੰ।
ਪੜਦਾ ਸੀਗਾ ਇਹ?
ਨਹੀਂ, ਪੜ੍ਹਦਾ ਨਹੀਂ ਸੀ, ਖੇਤੀ ਕਰਦਾ ਸੀ। ਪਹਿਲਾਂ ਪੜ੍ਹਦਾ ਹੁੰਦਾ ਸੀ।
ਇਸ ਮੌਤ ਨਾਲ ਪਿੰਡ ਵਿੱਚ ਸੋਗ ਦੀ ਲਹਿਰ ਫੈਲੀ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਕੀ ਕਰਦਾ ਹੈ। ਤਲਵੰਡੀ ਸਾਬੋ ਤੋਂ ਲਖਵਿੰਦਰ ਨਥੇਹਾ ਦੀ ਰਿਪੋਰਟ। ਦੇਖਦੇ ਰਹੋ CHARDA PUNJAB KHABARNAMA YouTube ਤੇ ਫੇਸਬੁੱਕ ਪੇਜ।